ਭਰਾਵੋ, ਮੇਰੀਆਂ ਹੂਰ ਪਰੀਆਂ ਦੇਖਣੀ ਨਾ ਬੈਠੀਆਂ ਨੇ ਮੇਰੀਆਂ। ਕਾਹਨੂੰ ਕਹਿਣਾ ਯਾਰ, ਨਜ਼ਾਰਾ ਆ ਜਾਂਦਾ ਵੀਰੇ, ਸੰਗਾ ਸਕੂਨ ਮੈਨੂੰ ਮਿਲਣਾ ਆ ਰਹੀ ਰਹੀਆਂ ਨੇਗੀਆਂ, ਸਕੂਨ ਮੈਨੂੰ ਮਿਲਦਾ। ਦੇਖੋ ਤਾਜ਼ਾ ਪਾਣੀ ਚੱਲਦਾ, ਹਰਾ ਹਰਾ ਰਮਾ ਰਹੀ ਚਾਰੀ, ਤੇ ਆਹ ਦੇਖੋ ਸਾਫ਼ ਪਾਣੀ, ਕਿੰਨਾ ਸਾਫ਼ ਪਾਣੀ ਆ, ਵਿੱਚ ਐ ਨਹਾਈ ਜਾਂਦੇ ਨੇ ਜੀ। ਇਹ ਤੋਂ ਬਾਅਦ ਯਾਰ ਹੋਰ ਸਕੂਨ ਹਨਾ ਬੰਦੇ ਨੂੰ ਹੋਰ ਕੀ ਚਾਹੀਦਾ ਗਾ? ਸਕੂਨ ਹੀ ਚਾਹੀਦਾ ਜ਼ਿੰਦਗੀ 'ਚ, ਸਕੂਨ ਚਾਹੀਦਾ ਹੁੰਦਾ ਨਾ। ਉਹ ਇੰਨਾ ਜਦੋਂ ਇਹ ਨਹਾਉਂਦੇ ਨੇ ਮੈਨੂੰ ਖੁਦ ਮਿਲ ਜਾਂਦਾ। ਨਾਲ ਇਹ ਸਕੂਨ 'ਚ ਨੇ, ਨਾਲ ਦੁੱਧ ਘੱਟ ਕੇ ਦਿਖਾਵੇ ਬਈ ਲੋਕਾਂ ਦੀ। ਹੁਣ ਹਰੇਕ ਮੱਝ ਦੁੱਧ ਘੱਟ ਗਈ, ਗਾਹਾਂ ਜੋ ਲੋਆਂ ਵਗਣਗੀਆਂ ਮੱਸਰ ਹੋਊਗਾ, ਹਰੇਕ ਮੈਂ ਡੇਢ ਡੇਢ ਦੋ ਦੋ ਲੀਟਰ ਦੁੱਧ ਘਟੂਗੀ। ਮਾਂ ਮਾਂ ਦੀ ਧੀਆਂ ਪਾਈਆ ਲੀਟਰ ਵੀ ਨਹੀਂ ਦੁੱਧ ਘਟਾਉਂਦੀਆਂ ਬਈ, ਕਿਉਂਕਿ ਸਵੇਰੇ ਲੋ, ਦੁਪਹਿਰੇ ਲੋ ਚੱਲਦੀ ਆ, ਦੁਪਹਿਰੇ ਵਿੱਚ ਰਹਿੰਦੀਆਂ ਨੇ। ਆਪਾਂ ਸ਼ਾਮ ਸਵੇਰੇ ਮੱਝਾਂ ਨਵਾਉਣੇ ਆ, ਜਦੋਂ ਸਾਰਾ ਦਿਨ ਲੋ 'ਚ ਲੰਘਦਾ ਗਾ ਦੁੱਧ, ਲੋ ਘਟਾਉਂਦੀ ਆ, ਮਾਸੀ ਘਟਾਉਂਦੀ ਆ। ਆਹ ਬੈਠੀ ਆਰਾਮ ਨਾਲ, ਕੀ ਕੀ ਫੀਡ ਰੀਸ ਕਰ ਲੂ? ਫੀਡ ਜਿੰਨਾ ਕੰਮ ਇਹ ਜਿਹੜਾ ਟੋਬਾ ਹੀ ਕਰੀ ਜਾਂਦਾ ਵੀਰੇ, ਜਿਹੜਾ ਫੀਡ ਆਪਾਂ ਪਾ ਕੇ ਮੱਝਾਂ ਕੱਟੀਆਂ ਪਾਲਦੇ ਆ ਨਾ, ਉਹ ਆਹ ਆਹੀ ਕੰਮ ਕਰੀ ਜਾਂਦਾ। ਬਾਕੀ ਤੁਹਾਨੂੰ ਪਤਾ ਆਪਣਾ ਬਾਗ ਵਾਲਾ ਖੁੱਲਾ ਖੁੱਲਾ ਭੱਜੀਆਂ ਫਿਰੀ ਜਾਂਦੀਆਂ ਨੇ, ਉੱਥੇ ਛੱਡ ਦਿੰਦੇ ਆ। ਫੀਡ ਕੀ ਰੀਸ ਕਰਨਗੀਆਂ ਹਨਾ? ਕੋਈ ਫਲਾਣੀ ਕਾਰ ਫਲਾਣੇ ਕੰਪਨੀ ਦੀ ਫੀਡ ਪਾਉਂਦਾ ਕੱਟੀਆਂ ਪਾਲਣ ਵਾਸਤੇ, ਕਦੇ ਨਹੀਂ ਵਰਤੀ। ਆ ਬੈਠੇ ਨੇ ਬਈ, ਢਾਈ ਢਾਈ ਸਾਲ ਦੀਆਂ ਮੇਰੀਆਂ ਝੋਟੀਆਂ ਸਾਰੀਆਂ ਗੱਭਣ ਹੁੰਦੀਆਂ ਨੇ, ਕੋਈ ਸਵਾ ਦੋ ਸਾਲ ਦੀ, ਕੋਈ ਢਾਈ ਸਾਲ ਦੀ, ਇਹ ਤੱਕ ਗੱਭਣ ਹੋ ਜਾਂਦੇ ਨੇ ਜੀ। ਆਹ ਸਕੂਨ ਯਾਰ ਇਹੋ ਜਿਹਾ ਹਰੇਕ ਦਾ ਵੀ ਚਾਹੀਦਾ, ਕਿਉਂਕਿ ਪਹਿਲਾਂ ਪਿੰਡਾਂ 'ਚ ਹੁੰਦੇ ਤੇ ਤੇ ਹੁਣ ਕਈਆਂ ਭਰਾਵਾਂ ਲਵੇ ਸਭ ਕੁਝ ਹੈਗਾ, ਪਰ ਆਹ ਜਿਹੜੀ ਸਹੂਲਤ ਆ, ਇਹ ਸਹੂਲਤ ਕਿਸੇ ਕਿਸੇ ਕੋਲ ਹੁੰਦੀ ਆ। ਤੇ ਜੋ ਪਰਮਾਤਮਾ ਨੇ ਮੇਰੇ ਹਿੱਸੇ ਪਾਈ ਹੈ ਇਹ ਚੀਜ਼ ਹੈ ਨਾ, ਤੇ ਬਹੁਤ ਆਨੰਦ ਆ ਰਿਹਾ ਵੀਰੇ। ਤੇ ਇੱਕ ਗੱਲ ਆ, ਜਿਹੜੀ ਆਪਣੇ ਕੋਲ ਮੈਂਸ ਕੋਈ ਬੰਦਾ ਲੈ ਕੇ ਜਾਊਗਾ ਆਪਦੇ ਘਰ, ਆਪਣੇ ਘਰ ਦੀ ਮੈਂਸ, ਉਹ ਅਗਲੇ ਘਰੇ ਦੁੱਧ ਪੂਰਾ ਨਹੀਂ ਕੱਢਦੀ, ਕਦੇ ਨਹੀਂ ਕੱਢਦੀ। ਜਿਹੜੀ ਸੋਲਾਂ ਲੀਟਰ ਵਾਲੀ ਅਗਲੇ ਘਰੇ ਬਾਰਾਂ ਤੇਰਾਂ ਲੀਟਰ ਮਸਾਂ ਦੁੱਧ ਕਰੂ, ਕਿਉਂਕਿ ਅਗਲੇ ਇੱਕ ਇੱਕ ਥਾਂ ਕਿੱਲੇ ਤੇ ਖੜੀ ਰਹਿਣੀ ਆਗੀ, ਕੋਈ ਨਹਾਉਣ ਨੂੰ ਪ੍ਰਬੰਧ ਨਹੀਂ ਹੋਣਾ, ਕੁਝ ਹੋਰ ਨਹੀਂ ਹੋਣਾ, ਭੱਜਣ ਖੋਲਣ ਨੂੰ ਪ੍ਰਬੰਧ ਨਹੀਂ ਹੋਣਾ। ਤੇ ਆਪਣੇ ਲਵੇ ਸਾਰਾ ਖੁੱਲਾ ਭੱਜਣ ਨੂੰ ਪ੍ਰਬੰਧ ਵੀ ਆ ਵੀਰੇ, ਤੇ ਨਹਾਉਣ ਵਾਸਤੇ ਪ੍ਰਬੰਧ ਵੀ ਆ, ਤੇ ਬਾਕੀ ਫੀਡ ਆਪਾਂ ਉਹ ਉਬਾਲ ਕੇ ਪਾਉਣੇ ਆਗੇ। ਕੱਲੀ ਕੱਲੀ ਚ ਪਰਮਾਤਮਾ ਦੀ ਕਿਰਪਾ ਨਾਲ ਜੋ ਸਹੂਲਤ ਆਪਾਂ ਦੇ ਸਕਦੇ ਆ ਪਰਮਾਤਮਾ ਵੱਲੋਂ ਹਨਾ, ਉਹ ਆਪਾਂ ਦੇ ਰਹੇ ਹਾਂਗੇ ਇਹਨਾਂ ਨੂੰ, ਤੇ ਹੋਰ ਕੀ ਚਾਹੀਦਾ ਹੈਗਾ ਹਨਾ। ਤੇ ਬਾਕੀ ਰਹੀ ਗੱਲ ਇਹ, ਜਿੰਨਾ ਆਪਾਂ ਇਹਨਾਂ ਮੇਰਾ ਆਪਦੀਆਂ ਹੂਰ ਪਰੀਆਂ ਦਾ ਖਿਆਲ ਰੱਖਦਾ, ਉਨਾ ਹੀ ਮੇਰਾ ਰੱਖਦੀਆਂ ਨੇ, ਕਿਉਂਕਿ ਵੀਰੇ ਇੰਨੇ ਇਹਨਾਂ ਸਿਰੋਂ ਆਪਣਾ ਜਿਹੜਾ ਘਰ ਚੱਲਦਾ ਗਾ ਹਨਾ, ਤੇ ਬੱਚੇ ਨੇ ਪੜ੍ਹਾਈ ਆ, ਘਰ ਦੇ ਕਬੀਲਦਾਰੀਆਂ ਨੇ, ਸਭ ਇਹਨਾਂ ਇਹਨਾਂ ਸਿਰ ਤੇ ਚੱਲਦੀਆਂ ਨੇ ਹੈਗੀਆਂ। ਤੇ ਇਹ ਵੀ ਆਪਾਂ ਮੇਰਾ ਪੂਰਾ ਖਿਆਲ ਰੱਖ ਰਹੀਆਂ ਨੇ ਜਿਵੇਂ ਆਪਾਂ ਇਹਨਾਂ ਦਾ ਰੱਖ ਰਹੇ ਹਾਂ, ਕਿਉਂਕਿ ਕੋਈ ਵੀ ਚੀਜ਼ ਆ ਵੀ ਆਪਣਾ ਬੰਦਾ ਹੀ ਬੰਦੇ ਦਾ ਕਿਸੇ ਮੁੱਲ ਨਹੀਂ ਮੋੜਦਾ ਹੈਗਾ, ਪਰ ਜਿਹੜਾ ਪਸ਼ੂ ਆ ਜਾਂ ਪੰਛੀ ਆ ਕੋਈ ਵੀ ਆ, ਹਰੇਕ ਚੀਜ਼ ਮੁੱਲ ਮੋੜਦੀ ਆ, ਕੁਦਰਤ ਆ ਮੁੱਲ ਮੋੜਦੀ ਮੋੜਦੀ ਆ। ਜਿਹੜਾ ਬੰਦਾ ਗਾ ਉਹ ਕਿਸੇ ਦਾ ਨਾ ਮੁੱਲ ਨਹੀਂ ਮੋੜਦਾ ਕਿਸੇ ਚੀਜ਼ ਦਾ। ਜੇ ਆਪਾਂ ਕਿਸੇ ਦਾ ਸ਼ਾਨ ਕਰਦੇ ਹਾਂ ਜਾਂ ਕੋਈ ਹੈ ਨਾ ਗੁਣ ਕਰਦੇ ਹਾਂ, ਉਹ ਗੁਣ ਨਹੀਂ ਅਵਗੁਣ ਅਵਗੁਣ ਹੋ ਜਾਂਦਾ ਗਾ, ਪਰ ਇਹ ਗੁਣ ਪੂਰਾ ਮੋੜਦੀਆਂ ਨੇ ਆਪਦਾ ਨਾ, ਤੇ ਬਹੁਤ ਖੁਸ਼ੀ ਹੁੰਦੀ ਹੈ ਵੀਰਾ। ਦੇਖੋ ਨਹਾ ਰਹੀਆਂ ਨੇਗੀਆਂ ਹੁਣ, ਜਦੋਂ ਜੀ ਕਰੂ ਪਾਣੀ ਪੀ ਲੈਣਗੀਆਂ, ਜਦੋਂ ਜੀ ਕਰਨਗੀਆਂ ਹਨਾ ਮੂੰਹ ਡੁਬੋ ਕੇ ਬਹਿ ਜਾਣਗੀਆਂ। ਦੇਖੋ ਠੀਕ ਆ, ਤੇ ਆਹ ਇਕੱਠੀ ਵਿੱਚ ਸਿੰਗ ਸਿੰਗ ਡੁਬੋਈ ਬੈਠੀ ਆ ਦੇਖੋ। ਆਹੀ ਚੀਜ਼ ਮੇਨ ਹੁੰਦੀ ਆ ਯਾਰ, ਹੋਰ ਹਨਾ ਫਾਰਮਾਂ ਦੇ ਵਿੱਚ ਹੋਰ ਹੁੰਦਾ ਵੀ ਕੀ ਆ ਯਾਰ, ਆਹ ਚੀਜ਼ ਜ਼ਰੂਰੀ ਆ। ਭਾਗਾਂ ਨਾਲ ਵੀਰੇ ਮੈਂ ਤਾਂ ਪਰਮਾਤਮਾ ਨੇ ਮੈਨੂੰ ਹਿੱਸੇ ਇੰਨੇ ਇੰਨੇ ਯੋਗ ਬਣਾਇਆ।